ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਈਡੀ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਈਡੀ ਜਿੱਥੇ ਵੀ ਸੂਹ ਮਿਲਦੀ ਹੈ ਉੱਥੇ ਪਹੁੰਚ ਜਾਂਦੀ ਹੈ। ਹਾਲਾਂਕਿ ਵਿਰੋਧੀ ਈਡੀ ਦੇ ਉੱਤੇ ਨਿਸ਼ਾਨੇ ਸਾਧਦੇ ਨੇ ਤੇ ਕਹਿੰਦੇ ਨੇ ਕਿ ਕੇਂਦਰ ਦੇ ਕਹਿਣ ਦੇ ਉੱਤੇ ਹੀ ਈਡੀ ਸਾਰੀਆਂ ਕਾਰਵਾਈਆਂ ਕਰਦੀ ਹੈ, ਪਰ jharkhand ਦੇ ਰਾਂਚੀ ਦੇ ਵਿੱਚ ਜਿਹੜੀ ਕਾਰਵਾਈ ਈਡੀ ਵੱਲੋਂ ਕੀਤੀ ਗਈ ਹੈ ਉਹਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਉਹਨਾਂ ਲੀਡਰਾਂ ਦੇ ਉੱਤੇ ਜਿਹੜੇ ਕਈ ਵਾਰ ਇਲਜ਼ਾਮ ਵੀ ਲਗਾਉਂਦੇ ਨੇ ਈਡੀ ਦੇ ਉੱਤੇ। ਈਡੀ ਨੇ ਗ੍ਰਾਮੀਣ ਵਿਕਾਸ ਮੰਤਰੀ ਨੇ, ਪੇਂਡੂ ਵਿਕਾਸ ਮੰਤਰੀ ਨੇ ਉੱਥੋਂ ਦੇ alamgir alam, ਉਹਨਾਂ ਦੇ ਪਰਸਨਲ ਸੈਕਟਰੀ ਸੰਜੀਵ ਲਾਲ ਦੇ ਨੌਕਰ ਜਹਾਂਗੀਰ ਦੇ ਘਰ ਤੋਂ ਕਰੋੜਾਂ ਰੁਪਏ ਬਰਾਮਦ ਕੀਤੇ ਨੇ। ਤੀਹ ਕਰੋੜ ਦੇ ਕਰੀਬ ਇਹ ਰਾਸ਼ੀ ਬਰਾਮਦ ਕੀਤੀ ਗਈ ਹੈ। ਇੰਨੇ ਪੈਸੇ ਕਿ ਈਡੀ ਨੂੰ ਇੰਤਜ਼ਾਰ ਕਰਨਾ ਪਿਆ, ਨੋਟ ਗਿਣਨ ਵਾਲੀਆਂ ਮਸ਼ੀਨਾਂ ਮੰਗਵਾਉਣੀਆਂ ਪਈਆਂ, ਕੈਸ਼ ਵੈਨ ਦਾ ਪ੍ਰਬੰਧ ਕਰਨਾ ਪਿਆ। ਤੇ ਇਸ ਤੋਂ ਪਹਿਲਾਂ ਵੀ ਕਈ ਕਾਰਵਾਈਆਂ ਈਡੀ ਨੇ ਇਸੇ ਇਲਾਕੇ ਦੇ ਵਿੱਚ ਕੀਤੀਆਂ ਸਨ ਤੇ ਨੌਕਰ ਦੇ ਘਰੋਂ ਤੀਹ ਕਰੋੜ ਰੁਪਈਆ ਮਿਲਣਾ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਸ਼ਾਇਦ ਮੰਤਰੀ ਨੇ ਆਪਣੇ PA ਜਾਂ ਪਰਸਨਲ ਸੈਕਟਰੀ ਦੇ ਕਹਿਣ ਦੇ ਉੱਤੇ ਪੈਸੇ ਇੱਧਰ ਉੱਧਰ ਰਖਵਾ ਦਿੱਤੇ ਹੋਣ ਤੇ ਹੁਣ ਜਾਂਚ ਹੋਵੇਗੀ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹ ਪੈਸੇ ਕਿਹਦੇ ਨੇ, ਕਿੱਥੋਂ ਆਏ ਨੇ ਤੇ ਕੀ ਪੈਸੇ ਉਹ ਵਰਤੇ ਜਾਣੇ ਸੀ, ਕਿੱਥੇ ਇਨਵੈਸਟਮੈਂਟ ਹੋਣੀ ਸੀ। ਤੇ ਇਸ ਤੋਂ ਇਲਾਵਾ ਇੱਕ ਹੋਰ ਕਰੀਬੀ ਹੈ ਇਹਨਾਂ ਦਾ ਹੀ ਮੁੰਨਾ, ਉਹਦੇ ਕੋਲੋਂ ਵੀ ਤਿੰਨ ਕਰੋੜ ਤੋਂ ਜ਼ਿਆਦਾ ਪੈਸੇ ਬਰਾਮਦ ਹੋਏ ਨੇ। ਤੇ ਇਸ ਤੋਂ ਪਹਿਲਾਂ ਵੱਡੀ ਕਾਰਵਾਈ ਹੋਈ ਸੀ, ਈਡੀ ਨੇ ਕਈ ਜਿਹੜੇ ਹੋਰ ਸੀਗੇ ਅਧਿਕਾਰੀ ਉਹਨਾਂ ਦੇ ਉੱਤੇ ਵੀ ਕਾਰਵਾਈਆਂ ਕੀਤੀਆਂ ਸੀ, ਜਿਹਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਗ੍ਰਾਮੀਣ ਵਿਕਾਸ ਵਿਭਾਗ ਦੇ ਚੀਫ ਇੰਜੀਨੀਅਰ ਸੀਗੇ ਵਰਿੰਦਰ ਰਾਮ, ਉਹਨਾਂ ਦੇ ਵੀ ਚੌਵੀ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਸੀ ਤੇ ਇਸ ਦੌਰਾਨ ਕਈ ਜਿਹੜੇ ਸੀਗੇ ਗਹਿਣੇ ਬਰਾਮਦ ਕੀਤੇ ਗਏ। ਘੱਟੋ ਘੱਟ ਉਸ ਵੇਲੇ ਡੇਢ ਕਰੋੜ ਤੋਂ ਵੱਧ ਦੇ ਗਹਿਣੇ ਬਰਾਮਦ ਹੋਏ ਸੀਗੇ, ਤੀਹ ਲੱਖ ਰੁਪਈਆ ਕੈਸ਼ ਵੀ ਬਰਾਮਦ ਹੋਇਆ ਸੀਗਾ, ਕਿਉਂਕਿ ਈਡੀ ਨੂੰ ਸੌ ਕਰੋੜ ਤੋਂ ਵੱਧ ਦੀ ਸੰਪਤੀ ਦਾ ਪਤਾ ਲੱਗਿਆ ਸੀਗਾ ਵਰਿੰਦਰ ਰਾਮ ਦੀਆਂ ਕੰਪਨੀਆਂ ਦੀਆਂ। ਯਾਨੀ ਕਿ ਇੱਕ ਇੰਜੀਨੀਅਰ ਹੋਵੇ, ਸਰਕਾਰੀ ਮੁਲਾਜ਼ਮ ਹੋਵੇ ਤੇ ਕਈ ਕੰਪਨੀਆਂ ਦੇ ਵਿੱਚ ਉਹਨੇ ਇਨਵੈਸਟਮੈਂਟ ਕੀਤੀ ਹੋਵੇ ਤਾਂ ਫਿਰ ਜਾਂਚ ਤਾਂ ਹੋਣੀ ਬਣਦੀ ਹੈ। ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਕਾਰਵਾਈਆਂ ਹੋਈਆਂ ਸਨ ਤੇ ਜਿਹੜੀ ਹੁਣ ਕੱਲ ਕਾਰਵਾਈ ਹੋਈ ਹੈ ਉਸ ਕਾਰਵਾਈ ਦੇ ਵਿੱਚ ਕਾਫੀ ਖੁਲਾਸੇ ਹੋਏ ਨੇ। ਇਹ ਖਬਰ ਇਸ ਕਰਕੇ ਤੁਹਾਨੂੰ ਦੱਸ ਰਿਹਾ ਕਿਉਂਕਿ ਜਦੋਂ ਤੱਕ ਕੱਲ ਇਹ ਖਬਰ ਸੀਗੀ ਉਦੋਂ ਤੱਕ ਈਡੀ ਦੇ ਹੱਥ ਸਿਰਫ ਕੈਸ਼ ਹੀ ਲੱਗਿਆ ਸੀਗਾ ਤੇ ਉਹਦੀ ਅਜੇ ਗਿਣਤੀ ਮਿੰਤੀ ਚੱਲ ਰਹੀ ਸੀਗੀ ਤੇ ਹੁਣ ਸਾਰੀ ਅਪਡੇਟ ਉਹਦੀ ਸਾਹਮਣੇ ਆ ਚੁੱਕੀ ਹੈ ਕਿ ਈਡੀ ਨੇ ਤੀਹ ਕਰੋੜ ਤੋਂ ਵੱਧ ਪੈਸੇ ਜ਼ਬਤ ਕਰ ਲਏ ਨੇ, ਗਿਣਤੀ ਮਿੰਤੀ ਉਹਨਾਂ ਦੀ ਹੋ ਚੁੱਕੀ ਹੈ। ਤੇ ਇਸ ਤੋਂ ਇਲਾਵਾ ਕੁਝ ਦਸਤਾਵੇਜ਼ ਵੀ ਮਿਲੇ ਨੇ। ਦਸਤਾਵੇਜ਼ ਨੇ ਅਧਿਕਾਰੀਆਂ ਦੀਆਂ ਬਦਲੀਆਂ ਤੇ ਜੁਆਇਨਿੰਗ ਨੂੰ ਲੈ ਕੇ ਬਦਲੀਆਂ ਕੀਤੀਆਂ ਗਈਆਂ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਹਦੇ ਵਿੱਚ ਵੀ ਸਾਹਮਣੇ ਆਈਆਂ ਨੇ। ਈਡੀ ਨੂੰ ਜਿਹੜੀ ਲਿਸਟ ਮਿਲੀ ਹੈ ਉਹਦੇ ਵਿੱਚ ਤਾਂ ਕਈ ਵਾਰ ਇਹ ਵੀ ਸਾਹਮਣੇ ਆ ਗਿਆ ਹੈ ਕਿ ਕੁਝ ਅਧਿਕਾਰੀਆਂ ਬਾਰੇ ਇਹ ਪਤਾ ਚੱਲਿਆ ਹੈ ਕਿ ਉਹਦੇ ਵਿੱਚ ਲਿਖਿਆ ਗਿਆ ਹੈ ਕਿ ਇਹਨੂੰ ਇੱਥੋਂ ਹਟਾ ਕੇ ਕਿਤੇ ਦੂਰ ਭੇਜ ਦਿੱਤਾ ਜਾਵੇ, ਯਾਨੀ ਕਿ ਇਹ ਵੀ ਸਾਰਾ ਕੁਝ ਚੱਲਦਾ ਸੀਗਾ। ਕੁੱਲ ਮਿਲਾ ਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਈਡੀ ਦੀ ਵੱਡੀ ਕਾਰਵਾਈ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਈਡੀ ਤੇ ਹੋਰ ਜਿਹੜੇ ਚੋਣ ਕਮਿਸ਼ਨ ਵੱਲੋਂ ਵੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਜਿਹੜਾ ਪੈਸਾ ਲੈਣ ਦੇਣ ਵਾਸਤੇ ਵਰਤਿਆ ਜਾਣਾ ਚੋਣਾਂ ਦੇ ਵਿੱਚ, ਉਹਨਾਂ ਨੂੰ ਵੀ ਕਾਬੂ ਕੀਤਾ ਜਾਂਦਾ ਹੈ। ਕਈ ਤਰ੍ਹਾਂ ਦੇ ਹੋਰ ਵੀ ਸਮਾਨ ਬਰਾਮਦ ਹੋ ਜਾਂਦੇ ਨੇ, ਪਰ ਇਸ ਸਭ ਦੇ ਚੱਲਦਿਆਂ ਈਡੀ ਦੀ ਇਹ ਵੱਡੀ ਕਾਰਵਾਈ ਹੈ। ਈਡੀ ਨੇ jharkhand ਦੇ ਰਾਂਚੀ ਤੋਂ ਉੱਥੋਂ ਦੇ ਪੇਂਡੂ ਵਿਕਾਸ ਮੰਤਰੀ alamgir alam ਦੇ ਪਰਸਨਲ ਸੈਕਟਰੀ ਸੰਜੀਵ ਲਾਲ ਦੇ ਨੌਕਰ ਨੇ ਜਹਾਂਗੀਰ, ਉਹਦੇ ਘਰੋਂ ਇਹ ਸਾਰਾ ਕੁਝ ਬਰਾਮਦ ਕੀਤਾ ਹੈ ਤੇ ਇਸ ਤੋਂ ਇਲਾਵਾ ਇੱਕ ਹੋਰ ਕਰੀਬੀ ਮੁੰਨਾ ਹੈ, ਉਹਦੇ ਘਰੋਂ ਵੀ ਤਿੰਨ ਕਰੋੜ ਤੋਂ ਵੱਧ ਪੈਸੇ ਬਰਾਮਦ ਹੋ ਗਏ ਨੇ। ਫਿਲਹਾਲ ਈਡੀ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਕਿੱਥੋਂ ਕਿੱਥੋਂ ਤੱਕ ਤਾਰ ਜੁੜ ਰਹੇ ਨੇ, ਕਿੱਥੇ ਤੱਕ ਇਹ ਕਨੈਕਸ਼ਨ ਨੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕੱਲ੍ਹ ਆਪਣੀ ਰੈਲੀ ਦੇ ਵਿੱਚ ਕਿਹਾ, ਓਡੀਸ਼ਾ ਦੇ ਵਿੱਚ ਰੈਲੀ ਕਰ ਰਹੇ ਸੀਗੇ ਤਾਂ ਉਸ ਵੇਲੇ ਉਹਨਾਂ ਨੇ ਕਿਹਾ ਕਿ ਗੁਆਂਢੀ ਸਾਡਾ ਸੂਬਾ ਹੈ, ਉਹਦੇ ਵਿੱਚੋਂ ਨੋਟਾਂ ਦੇ ਪਹਾੜ ਮਿਲ ਰਹੇ ਨੇ। ਸਿੱਧਾ ਨਿਸ਼ਾਨਾ ਉਹਨਾਂ ਨੇ ਵੀ ਸਾਧ ਦਿੱਤਾ ਸੀਗਾ ਤੇ ਲੋਕ ਕਹਿ ਰਹੇ ਨੇ ਕਿ ਚੋਰੀ ਕੀਤਾ ਮਾਲ ਫੜਿਆ ਜਾ ਰਿਹਾ ਹੈ ਤੇ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਵੀ ਕੱਲ੍ਹ ਨਿਸ਼ਾਨਾ ਸਾਧ ਦਿੱਤਾ ਸੀਗਾ। ਤੇ ਜਿਹੜਾ ਇਹ PA ਆ, ਪਰਸਨਲ ਸੈਕਟਰੀ ਆ, ਉਹਦੇ ਪਹਿਲਾਂ ਵੀ ਦੋ ਮੰਤਰੀਆਂ ਦੇ ਨਾਲ ਉਹ ਰਹਿ ਚੁੱਕਿਆ ਹੈ ਤੇ ਇੱਕ ਸਰਕਾਰੀ ਮੁਲਾਜ਼ਮ ਆ, ਪਰ ਆਪਸ ਦੇ ਵਿੱਚ ਮਿਲੀ ਭੁਗਤ ਦੇ ਨਾਲ ਇਹ ਪੈਸਾ ਕਿੱਥੇ ਭੇਜਣਾ ਸੀ, ਕਿਵੇਂ ਇਕੱਠਾ ਕੀਤਾ, ਕਿੱਧਰੋਂ ਆਇਆ ਤੇ ਇਹਦਾ ਅੱਗੇ ਕਰਨਾ ਕੀ ਸੀਗਾ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪਰਸਨਲ ਸੈਕਟਰੀ ਸੰਜੀਵ ਲਾਲ ਅਤੇ ਨੌਕਰ ਜਹਾਂਗੀਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਵਾ ਕੁ ਤਿੰਨ ਵਜੇ ਤੱਕ ਸਵੇਰੇ ਈਡੀ ਦੀ ਰੇਡ ਚੱਲੀ ਹੈ ਤੇ ਹੁਣ ਤੱਕ ਜਿਹੜੀ ਕੁੱਲ ਅਮਾਉਂਟ, ਕੁੱਲ ਰਾਸ਼ੀ ਜਿਹੜੀ ਬਰਾਮਦ ਹੋਈ ਹੈ, ਉਹ ਪੈਂਤੀ ਕਰੋੜ ਤੋਂ ਵੱਧ ਬਣਦੀ ਹੈ। ਤੇ ਇੱਥੇ ਵੀ ਜ਼ਿਕਰਯੋਗ ਹੈ ਕਿ ਦਸ ਹਜ਼ਾਰ ਦੀ ਰਿਸ਼ਵਤ ਦਾ ਮਾਮਲਾ ਸੀਗਾ ਜਿਹੜਾ ਕਰੋੜਾਂ ਤੱਕ ਪਹੁੰਚ ਗਿਆ। ਪਿਛਲੇ ਸਾਲ ਇਸੇ ਮਾਮਲੇ ਦੇ ਵਿੱਚ ਦਸ ਹਜ਼ਾਰ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਹੀ ਈਡੀ ਨੇ ਰੇਡ ਕੀਤੀ ਸੀ ਤੇ ਤਾਰ ਅੱਗੇ ਜੁੜਦੇ ਗਏ ਤੇ ਇਹ ਹੁਣ ਮਾਮਲਾ ਦਸ ਹਜ਼ਾਰ ਤੋਂ ਪੈਂਤੀ ਕਰੋੜ ਤੋਂ ਵੱਧ ਦਾ ਬਣ ਚੁੱਕਿਆ ਹੈ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।